ਸਭ ਤੋਂ ਪਹਿਲਾਂ ਇਹ CCTV footage ਦੇਖੋ, ਇਸ ਦੇ ਵਿੱਚ ਦੋ ਆਦਮੀ ਨਜ਼ਰ ਆ ਰਹੇ ਨੇ ਤੇ ਇਹ ਦੋਨੋਂ ਹੀ ਸ਼ੂਟਰ ਨੇ। ਇਸੇ ਤੋਂ ਬਾਅਦ ਇਹ ਮੋਟਰਸਾਈਕਲ ਦੇ ਉੱਤੇ ਹੀ ਇੱਕ ਘਰ ਦੇ ਬਾਹਰ ਜਾਂਦੇ ਨੇ ਤੇ ਇਸ ਦਾ ਵੀ ਤੁਸੀਂ CCTV footage ਦੇਖ ਰਹੇ ਹੋਵੋਗੇ। ਇਹ ਘਰ ਸੀ Disha Patani ਦਾ, ਜੋ ਕਿ ਇੱਕ ਐਕਟਰੈਸ ਆ। ਤੁਸੀਂ ਮਹਿੰਦਰ ਸਿੰਘ ਧੋਨੀ ਤੇ ਬਣੀ ਹੋਈ ਫਿਲਮ ਦੇ ਵਿੱਚ ਇਸ ਐਕਟਰੈਸ ਨੂੰ ਦੇਖਿਆ ਹੋਊਗਾ, ਕਿਉਂਕਿ ਉਸ ਦੇ ਵਿੱਚ ਇਸੇ ਐਕਟਰੈਸ ਦੇ ਦੁਆਰਾ ਕੰਮ ਕੀਤਾ ਗਿਆ ਸੁਸ਼ਾਂਤ ਸਿੰਘ ਰਾਜਪੂਤ ਦੇ ਨਾਲ। ਫਿਰ ਇਹ ਉਸੇ ਘਰ ਦੇ ਉੱਤੇ ਫਾਇਰਿੰਗ ਕਰਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਤਿੰਨ ਰਾਉਂਡ ਫਾਇਰ ਕੀਤੇ ਜਾਂਦੇ ਨੇ, ਜਿਨ੍ਹਾਂ ਦੀ ਇਹ ਵੀਡੀਓ ਤੁਸੀਂ ਦੇਖ ਵੀ ਰਹੇ ਹੋਵੋਗੇ, ਜੋ ਕਿ ਜਾ ਕੇ ਸਿੱਧੇ ਕੰਧ ਦੇ ਵਿੱਚ ਲੱਗਦੇ ਨੇ। ਹੁਣ ਇਹ ਦੂਸਰੀ ਵੀਡੀਓ ਦੇਖੋ, ਜਿਸ ਦੇ ਵਿੱਚ ਮੋਟਰਸਾਈਕਲ ਡਿੱਗਿਆ ਹੋਇਆ ਤੇ ਜੇ ਤੁਸੀਂ ਧਿਆਨ ਦੇ ਨਾਲ ਦੇਖਿਆ ਹੋਵੇ ਤਾਂ ਇਹ ਉਹੀ ਬਾਈਕ ਆ ਜੋ CCTV ਦੇ ਵਿੱਚ ਉਹਨਾਂ ਦੋ ਆਦਮੀਆਂ ਦੇ ਕੋਲ ਸੀ। ਦਰਅਸਲ ਪੁਲਿਸ ਦੀ ਇੱਕ ਬੈਰੀਕੇਡਿੰਗ ਲੱਗੀ ਹੋਈ ਸੀ ਤੇ ਤਾਰੀਖ ਸੀ 17 ਸਤੰਬਰ। ਗਾਜ਼ੀਆਬਾਦ ਦੇ ਨਜ਼ਦੀਕ ਇਸੇ ਬਾਈਕ ਦੇ ਉੱਪਰ ਸਵਾਰ ਇਹੀ ਲੜਕੇ ਉਸੇ ਰੋਡ ਦੇ ਉੱਪਰ ਜਾ ਰਹੇ ਸੀ ਤੇ ਜਦੋਂ ਇਹਨਾਂ ਨੇ ਦੇਖਿਆ ਕਿ ਪੁਲਿਸ ਦੇ ਨਾਕੇ ਦੇ ਉੱਤੇ ਚੈਕਿੰਗ ਚੱਲ ਰਹੀ ਆ, ਤਾਂ ਇਹਨਾਂ ਵੱਲੋਂ ਬਾਈਕ ਘੁਮਾ ਲਈ ਜਾਂਦੀ ਆ। ਜਦੋਂ ਪੁਲਿਸ ਦੀ ਨਜ਼ਰ ਪਈ ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ, ਤਾਂ ਇਹਨਾਂ ਵੱਲੋਂ ਪੁਲਿਸ ਦੇ ਉੱਪਰ ਵੀ ਫਾਇਰਿੰਗ ਕਰ ਦਿੱਤੀ ਜਾਂਦੀ ਆ ਤੇ ਫਿਰ ਇੱਕ ਮੁਕਾਬਲੇ ਦੇ ਤੌਰ ਦੇ ਉੱਤੇ ਦੂਸਰੇ ਤਰਫੋਂ ਪੁਲਿਸ ਦੇ ਦੁਆਰਾ ਵੀ ਫਾਇਰਿੰਗ ਕੀਤੀ ਜਾਂਦੀ ਆ। 25 ਤੋਂ ਲੈ ਕੇ 30 ਰਾਉਂਡ ਫਾਇਰ ਹੁੰਦੇ ਨੇ ਤੇ ਚਾਰ ਪੁਲਿਸ ਵਾਲਿਆਂ ਨੂੰ ਵੀ ਗੋਲੀਆਂ ਲੱਗਦੀਆਂ ਨੇ, ਪਰ ਹੁਣ ਉਹ ਖਤਰੇ ਤੋਂ ਬਾਹਰ ਨੇ। ਪਰ ਇਸ ਦੇ ਬਾਵਜੂਦ ਵੀ 15 ਮਿੰਟ ਦੇ ਮੁਕਾਬਲੇ ਤੋਂ ਬਾਅਦ ਪੁਲਿਸ ਵੱਲੋਂ ਦੋਨਾਂ ਸ਼ੂਟਰਸ ਨੂੰ ਢੇਰ ਕਰ ਦਿੱਤਾ ਜਾਂਦਾ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ। ਪਰ ਹੁਣ ਸਵਾਲ ਸੀ ਕਿ ਇਹਨਾਂ ਸ਼ੂਟਰਸ ਨੇ ਇਹ ਫਾਇਰਿੰਗ Disha Patani ਦੇ ਘਰ ਕੀਤੀ ਕਿਉਂ? ਤਾਂ ਇਸ ਫਾਇਰਿੰਗ ਤੋਂ ਬਾਅਦ ਅਗਲੇ ਕੁਝ ਘੰਟੇ 'ਚ ਹੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵਾਇਰਲ ਹੁੰਦੀ ਆ ਤੇ ਇਹ ਪੋਸਟ ਗੋਲਡੀ ਬਰਾੜ ਤੇ ਹੋਰ ਕਈ ਲੋਕਾਂ ਵੱਲੋਂ ਕੀਤਾ ਗਿਆ ਸੀ। Disha Patani ਦੇ ਘਰ ਤੇ ਹੋਈ ਫਾਇਰਿੰਗ ਦੀ ਜ਼ਿੰਮੇਵਾਰੀ Lawrence gang ਵੱਲੋਂ ਲੈਤੀ ਗਈ ਸੀ ਇਸ ਪੋਸਟ ਦੇ ਜ਼ਰੀਏ। ਤੇ ਇਸੇ ਤੋਂ ਬਾਅਦ ਸਾਹਮਣੇ ਆਈ ਕਿ ਇਸ ਫਾਇਰਿੰਗ ਦੇ ਪਿੱਛੇ ਦੀ ਵਜ੍ਹਾ ਕੀ ਸੀ। ਦਰਅਸਲ ਅਗਸਤ ਦੇ ਮਹੀਨੇ ਦੀ ਗੱਲ ਆ ਕਿ ਇੱਕ ਹਿੰਦੂ ਕਥਾਵਾਚਕ ਆ ਅਨਿਰੁੱਧਾਚਾਰੀਆ ਮਹਾਰਾਜ, ਇਹ ਬੰਦਾ ਇੱਕ ਪ੍ਰਵਚਨ ਦੇ ਰਿਹਾ ਸੀ। ਇਸੇ ਦੌਰਾਨ ਉਸ ਦਾ ਇੱਕ ਭਗਤ ਇੱਕ ਸਵਾਲ ਪੁੱਛਦਾ ਕਿ ਉਸਦੇ ਪਰਿਵਾਰ ਵਾਲੇ ਉਸ ਤੇ ਦਬਾਅ ਬਣਾ ਰਹੇ ਨੇ ਕਿ ਉਹ ਵਿਆਹ ਕਰਵਾ ਲੇ। ਪਰ ਹਾਲ ਹੀ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੋਈਆਂ ਨੇ, ਜਿਵੇਂ ਡਾਈਵੋਰਸ ਹੋ ਰਹੇ ਨੇ, ਰਾਜਾ ਰਘੂਵੰਸ਼ੀ ਵਾਲਾ ਕੇਸ ਹੋਇਆ ਤੇ ਕਈ ਕੇਸ ਨੀਲੇ ਡਰਮ ਵਾਲੇ ਵੀ ਹੋ ਚੁੱਕੇ ਨੇ। ਉਸਨੇ ਕਿਹਾ ਕਿ ਮੈਨੂੰ ਡਰ ਲੱਗ ਰਿਹਾ ਕਿ ਵਿਆਹ ਤੋਂ ਬਾਅਦ ਕਿਤੇ ਮੇਰਾ ਵੀ ਇਹਨਾਂ ਵਾਲਾ ਹਾਲ ਨਾ ਹੋਵੇ, ਸੋ ਮੈਨੂੰ ਵਿਆਹ ਕਰਵਾਉਣ ਤੋਂ ਡਰ ਲੱਗ ਰਿਹਾ। ਤਾਂ ਅਨਿਰੁੱਧਾਚਾਰੀਆ ਵੱਲੋਂ ਇਸ ਦੇ ਉੱਤੇ ਔਰਤਾਂ ਨੂੰ ਕੁਝ ਗੱਲਾਂ ਕਹਿ ਦਿੱਤੀਆਂ ਜਾਂਦੀਆਂ ਨੇ, ਜੋ ਕੁਝ ਔਰਤਾਂ ਨੂੰ ਬੁਰੀਆਂ ਲੱਗੀਆਂ ਤੇ ਬਾਅਦ ਦੇ ਵਿੱਚ ਉਹਨਾਂ ਨੇ ਇਸ ਪ੍ਰਵਚਨ ਤੇ ਮਾਫੀ ਵੀ ਮੰਗੀ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। Disha Patani ਦੀ ਇੱਕ ਭੈਣ ਆ ਖੁਸ਼ਬੂ ਪਾਟਨੀ, ਜੋ ਕਿ ਆਰਮੀ ਦੇ ਵਿੱਚ ਇੱਕ ਅਫਸਰ ਵੀ ਰਹੀ ਆ, ਉਸਨੇ ਇੱਕ ਵੀਡੀਓ ਜਾਰੀ ਕੀਤਾ ਤੇ ਜਿਸ ਦੇ ਵਿੱਚ ਉਸਨੇ ਅਨਿਰੁੱਧਾਚਾਰੀਆ ਨੂੰ ਵੀ ਕਾਫੀ ਕੁਝ ਕਿਹਾ। ਇਸ ਬਿਆਨ ਤੋਂ ਕਾਫੀ ਸਮਾਂ ਟੱਪ ਚੁੱਕਿਆ ਸੀ ਤੇ ਫਿਰ ਮਾਮਲਾ ਸ਼ਾਂਤ ਵੀ ਹੋ ਗਿਆ। ਤੇ ਫਿਰ 12 ਸਤੰਬਰ ਦੀ ਰਾਤ ਦੋ ਲੋਕ ਆਉਂਦੇ ਨੇ, ਉਹਨਾਂ ਦੇ ਘਰ ਦੇ ਉੱਪਰ ਫਾਇਰਿੰਗ ਕਰਦੇ ਨੇ। ਹੁਣ Disha Patani ਦੇ ਪਿਤਾ ਵੀ DSP retired ਸੀ ਤੇ ਇਸੇ ਕਰਕੇ ਮਾਮਲਾ ਜੋਗੀ ਆਦਿੱਤਿਆਨਾਥ ਤੱਕ ਵੀ ਪਹੁੰਚ ਗਿਆ ਤੇ ਫਿਰ ਪੁਲਿਸ ਵੀ ਸੀਰੀਅਸ ਹੁੰਦੀ ਆ ਤੇ ਇਹਨਾਂ ਦੋਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ। ਤੇ ਇਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਰਵਿੰਦਰ, ਜੋ ਕਿ ਰੋਹਤਕ ਦਾ ਰਹਿਣ ਵਾਲਾ ਸੀ, ਤੇ ਦੂਸਰਾ ਸੀ ਅਰੁਣ, ਜੋ ਕਿ ਸੋਨੀਪਤ ਦਾ ਰਹਿਣ ਵਾਲਾ ਸੀ। ਪਰ ਹੁਣ ਦੂਸਰੀ ਤਰਫ ਜੋ ਇਹ ਅਰੁਣ ਆ, ਉਸਦੇ ਘਰ ਵਾਲਿਆਂ ਦਾ ਕਹਿਣਾ ਕਿ ਉਸ ਉੱਪਰ ਕਿਸੇ ਥਾਣੇ ਦੇ ਵਿੱਚ ਮਾਰਕੁੱਟ ਤੱਕ ਦਾ ਕੋਈ ਵੀ ਮਾਮਲਾ ਦਰਜ ਨਹੀਂ ਆ ਤੇ ਪੁਲਿਸ ਨੇ ਉਸ ਉੱਪਰ 1 ਲੱਖ ਰੁਪਏ ਤੱਕ ਦਾ ਇਨਾਮ ਤੱਕ ਦਿਖਾਤਾ। ਇਹ ਨਹੀਂ, ਅਰੁਣ ਦੇ ਘਰ ਵਾਲਿਆਂ ਨੇ ਇਹ ਵੀ ਕਿਹਾ ਕਿ ਸੀਸੀਟੀਵੀ ਦੇ ਵਿੱਚ ਦਿਖ ਰਿਹਾ ਜਿਹੜਾ ਬੰਦਾ, ਉਹ ਸਾਡਾ ਬੇਟਾ ਹੈ ਹੀ ਨਹੀਂ। ਤੇ ਇਸੇ ਤੋਂ ਬਾਅਦ ਇੱਕ ਹੋਰ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜੋ ਕਿ ਰੋਹਿਤ ਗੋਦਾਰਾ ਨਾਮ ਤੋਂ ਵਾਇਰਲ ਕੀਤੀ ਗਈ ਸੀ। ਇਸ ਅੰਦਰ ਸਿੱਧੇ ਸਿੱਧੇ ਪੁਲਿਸ ਨੂੰ ਵੀ ਧਮਕੀ ਦਿੱਤੀ ਗਈ ਸੀ। ਇਸ 'ਚ ਕਿਹਾ ਗਿਆ ਸੀ ਕਿ ਇਹ ਜੋ ਅੱਜ ਐਨਕਾਊਂਟਰ ਹੋਇਆ, ਇਸ ਦੇ ਪਿੱਛੇ ਜੋ ਵੀ ਆ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਇਸ ਦੇ ਉੱਪਰ ਟਾਈਮ ਲੱਗ ਸਕਦਾ, ਪਰ ਮਾਫੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਇਹਨਾਂ ਭਰਾਵਾਂ ਨੇ ਸਨਾਤਨ ਦੇ ਲਈ ਬਲੀਦਾਨ ਦਿੱਤਾ। ਇਸ 'ਚ ਇਹ ਵੀ ਕਿਹਾ ਗਿਆ ਕਿ ਧਰਮ ਲਈ ਲੜਨ ਵਾਲਿਆਂ ਨੂੰ ਇਸ ਹਿੰਦੁਸਤਾਨ ਦੇ ਵਿੱਚ ਹਮੇਸ਼ਾ ਹੀ ਮਾਰ ਦਿੱਤਾ ਜਾਂਦਾ। ਹੁਣ ਗੱਲ ਕਰਦੇ ਹਾਂ ਕੁਝ ਲਾਰੈਂਸ ਬਿਸ਼ਨੋਈ ਦੇ ਬਾਰੇ ਵਿੱਚ। ਇਹ ਜੋ ਲਾਰੈਂਸ ਬਿਸ਼ਨੋਈ ਗੈਂਗ ਆ, ਇਹ ਕਦੇ ਪੰਜਾਬ ਤੇ ਹਰਿਆਣਾ ਤੱਕ ਹੀ ਐਕਟਿਵ ਹੋਇਆ ਕਰਦਾ ਸੀ, ਪਰ ਹੁਣ ਇਹ ਗੈਂਗ ਯੂਪੀ, ਮੁੰਬਈ ਤੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਜਾਂ ਰਾਜਾਂ ਤੱਕ ਪਹੁੰਚ ਚੁੱਕਿਆ। ਕਮਾਲ ਦੀ ਗੱਲ ਇਹ ਆ ਕਿ ਲਾਰੈਂਸ ਨੂੰ 10 ਸਾਲ ਤੋਂ ਉੱਪਰ ਹੋ ਚੁੱਕੇ ਨੇ ਜੇਲ੍ਹ ਦੇ ਵਿੱਚ ਬੰਦ ਤੇ ਭਾਰਤ ਸਰਕਾਰ ਨੇ ਕੁਝ ਸਾਲ ਪਹਿਲਾਂ ਆਰਡਰ ਪਾਸ ਕਰਕੇ ਇਹ ਵੀ ਕਿਹਾ ਸੀ ਕਿ ਲਾਰੈਂਸ ਨੂੰ ਅਹਿਮਦਾਬਾਦ ਦੀ ਸਾਬਰਮਤੀ ਜੇਲ੍ਹ ਦੇ ਵਿੱਚੋਂ ਕਦੇ ਵੀ ਬਾਹਰ ਨਹੀਂ ਕੱਢਿਆ ਜਾਊ ਤੇ ਜੇਕਰ ਕਿਸੇ ਵੀ ਰਾਜ ਦੇ ਵਿੱਚ ਉਸ ਦੇ ਖਿਲਾਫ ਕੋਈ ਮਾਮਲਾ ਦਰਜ ਆ ਜਾਂ ਫਿਰ ਉਸ ਦੀ ਕਿਸੇ ਕੋਰਟ ਦੇ ਵਿੱਚ ਪੇਸ਼ੀ ਹੈ, ਤਾਂ ਵੀ ਉਸ ਨੂੰ ਪੇਸ਼ੀ ਦੇ ਉੱਤੇ ਨਹੀਂ ਪਹੁੰਚਾਇਆ ਜਾਊਗਾ, ਨਾ ਹੀ ਉਸ ਨੂੰ ਸਾਬਰਮਤੀ ਜੇਲ੍ਹ ਦੇ ਵਿੱਚ ਇਸ ਦੇ ਬਾਵਜੂਦ ਵੀ ਕੱਢਿਆ ਜਾਊਗਾ, ਬਲਕਿ ਸਭ ਕੁਝ ਉਸ ਦਾ ਜੇਲ੍ਹ ਦੇ ਵਿੱਚ ਹੀ ਕੀਤਾ ਜਾਊ, ਬੇਸ਼ੱਕ ਉਹ ਮੁਕੱਦਮੇ ਦੀ ਸੁਣਵਾਈ ਹੋਵੇ ਤੇ ਬੇਸ਼ੱਕ ਉਸ ਤੋਂ ਪੁੱਛਗਿੱਛ ਕਰਨਾ। ਪਰ ਹੁਣ ਕਈ ਸਵਾਲ ਨੇ ਤੇ ਉਹ ਵੀ ਪੁਲਿਸ ਦੇ ਉੱਤੇ ਕਿ 10 ਸਾਲਾਂ ਤੋਂ ਉਹ ਜੇਲ੍ਹ ਦੇ ਵਿੱਚ ਬੰਦ ਆ ਤੇ ਜੇਲ੍ਹ ਦੇ ਅੰਦਰੋਂ ਹੀ ਉਹ ਆਪਦੀ ਗੈਂਗ ਨੂੰ ਆਪਰੇਟ ਵੀ ਕਰ ਰਿਹਾ ਤੇ ਪੁਲਿਸ ਇਸ ਦੇ ਸਾਹਮਣੇ ਬਿਲਕੁਲ ਹੀ ਬੇਬਸ ਨਜ਼ਰ ਆ ਰਹੀ ਆ ਤੇ ਪੁਲਿਸ ਅੱਜ ਤੱਕ ਉਹਦੇ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਵੀ ਉਸ ਦਾ ਕਨੈਕਸ਼ਨ ਆਪਦੇ ਗੈਂਗ ਦੇ ਨਾਲੋਂ ਕੱਟ ਨਹੀਂ ਪਾਈ, ਤਾਂ ਉਹਦੇ ਪਿੱਛੇ ਕੀ ਕਹਾਣੀ ਹੋ ਸਕਦੀ ਹੈ? ਹੁਣ ਇਸ ਐਨਕਾਊਂਟਰ ਨੂੰ ਲੈ ਕੇ ਯੂਪੀ ਪੁਲਿਸ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ, ਕਿਉਂਕਿ ਹੁਣ ਤੱਕ ਯੂਪੀ ਦੇ ਵਿੱਚ ਪਿਛਲੇ 8 ਸਾਲਾਂ 'ਚ 14,000 ਐਨਕਾਊਂਟਰ ਹੋਏ ਨੇ ਤੇ ਇਹਨਾਂ ਦੇ ਵਿੱਚੋਂ 239 ਕ੍ਰਿਮੀਨਲ ਮਾਰੇ ਵੀ ਜਾ ਚੁੱਕੇ ਨੇ ਤੇ ਇਹਨਾਂ 14,000 ਦੇ ਵਿੱਚੋਂ 9000 ਦੇ ਇੱਕ ਖਾਸ ਜਗ੍ਹਾ ਗੋਲੀ ਵੱਜੀ ਸੀ, ਯਾਨੀ ਕਿ ਬਿਲਕੁਲ ਸਟੀਕ ਇੱਕੋ ਜਗ੍ਹਾ ਦੇ ਉੱਤੇ, ਤੇ ਉਹ ਆ ਲੱਤਾਂ ਦੀਆਂ ਪਿੰਜਣੀਆਂ। ਤਾਂ ਇਹ ਵੀ ਯੂਪੀ ਪੁਲਿਸ ਦੇ ਕੰਮ ਕਰਨ ਦੇ ਤਰੀਕੇ ਦੇ ਉੱਤੇ ਸਵਾਲ ਖੜੇ ਕਰਦਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।